ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਗੁਰੂ ਬੰਦੀ ਛੋੜ ਹੈ ਜੀਵਨ ਮੁਕਤ ਕਰੈ ਟੁੜੀਣਾ ਐਸੇ ਦਿਨ ਦਿਆਲ ਸਤ ਗੁਰੂ ਮੇਰੇ ਪੀਰੇ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬੰਦੀ ਛੋੜ ਜਿਸ ਨੂੰ ਆਪਾਂ ਆਖਦੇ ਹਾਂ ਇਸ ਦਿਨ ਤੇ ਸਤ ਗੁਰੂ ਜੀ ਕਵਾਲੀਅਰ ਦੇ ਕਿਲੇ ਵਿੱਚੋਂ ਉਹਨਾਂ ਸਿਆਸੀ ਕੈਦੀ ਰਾਜਿਆਂ ਨੂੰ ਰਿਹਾਰ ਕਰਾ ਕੇ ਇਸ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੁਜਸਾਨ ਦੀਵਾਲੀ ਦਾ ਤਿਉਹਾਰ ਪਾਵੇ ਹਿੰਦੁਸਤਾਨ ਦੇ ਵਿੱਚ ਜੋਗਾ ਜੁਗਾਂਤਰਾਪ ਮਨਾਇਆ ਜਾਂਦਾ ਹੈ ਔਰ ਸਾਨੂੰ ਪੜਾਇਆ ਜਾਂਦਾ ਸੀਗਾ ਕਿ ਇਸ ਦਿਨ ਸ਼੍ਰੀ ਰਾਮ ਚੰਦਰ ਜੀ 14 ਸਾਲ ਦਾ ਬਨਵਾਸ ਕੱਟ ਕੇ ਤੇ ਅਯੋਧਿਆ ਵਾਪਸ ਪਰਤੇ ਸਨ ਔਰ ਉਹਨਾਂ ਦੇ ਵਾਪਸ ਪਰਤਣ ਤੇ ਅਯੋਧਿਆ ਵਾਸੀਆਂ ਨੇ ਦੀਪਮਾਲਾ ਕੀਤੀ ਉਨਬਸ ਬਾਬਤ ਕੀਤਾ ਸੀ ਲੇਕਿਨ ਜੇਕਰ ਆਪਾਂ ਪੂਰੇ ਹਿੰਦੁਸਤਾਨ ਵਾਸੀਆਂ ਨੂੰ ਦੀਵਾਲੀ ਦਾ ਤਿਉਹਾਰ ਮਨਾਉਣ ਦਾ ਅਧਿਕਾਰ ਦੀ ਗੱਲ ਕਰੀਏ ਤਾਂ ਇਹ ਅਧਿਕਾਰ ਜਿਹਦੇ ਮਾਲਕ ਸਤਿਗੁਰੂ ਧੰਗੂ ਹਰਪ੍ਰਿੰਦ ਸਾਹਿਬ ਜੀ ਮਹਾਰਾਜ ਨੇ ਦਿੱਤਾ ਹੈ ਕਿਉਂਕਿ ਸ਼੍ਰੀ ਰਾਮਚੰਦਰ ਜੀ ਅਯੋਧਿਆ ਵਾਪਸ ਕਰਤੇ ਸਨ ਤੇ ਅਯੋਧਿਆ ਵਾਸੀਆਂ ਨੇ ਦੀਵਾਲੀ ਕੀਤੀ ਸੀ ਲੇਕਿਨ ਜਦੋਂ ਧੰਗੂ ਹਰਪ੍ਰਿੰਦ ਸਾਹਿਬ ਜੀ ਮਹਾਰਾਜ ਸੱਚੇ ਬਾਦਸ਼ਾਹ ਵਾਲੀਗੜ੍ਹ ਦੇ ਕਿਲੇ ਵਿੱਚੋਂ ਉਹਨਾਂ ਸਿਆਸੀ ਕੈਦੀਆਂ ਨੂੰ ਜਿਨ੍ਹਾਂ ਦੀ ਗਿਣਤੀ 52 ਔਰ ਕਈ ਵਿਦਵਾਨਾਂ ਨੇ 101 ਰਾਜਿਆਂ ਦੀ ਵੀ ਕੀਤੀ ਹੈ ਜਦ ਸਤਿਗੁਰੂ ਜੀ ਨੇ ਉਹਨਾਂ ਨੂੰ ਰਿਹਾਅ ਕਰਵਾਇਆ ਔਰ ਉਹ ਆਪੋ ਆਪਣੀਆਂ ਹਰਿਆਸਤਾਂ ਦੇ ਵਿੱਚ ਰਿਹਾਅ ਹੋਣ ਤੋਂ ਬਾਅਦ ਪਰਤੇ ਤੇ ਉੱਥੋਂ ਦੇ ਵਸਨੀਕਾਂ ਨੇ ਉਹਨਾਂ ਦੇ ਵਾਪਸ ਆਉਣ ਦੀ ਛੁੱਟ ਤੇ ਵਾਪਸ ਆਉਣ ਦੀ ਖੁਸ਼ੀ ਵਿੱਚ ਰਿਹਾਅ ਹੋ ਕੇ ਵਾਪਸ ਆਉਣ ਦੀ ਖੁਸ਼ੀ ਵਿੱਚ ਦੀਪਮਾਲਾ ਕੀਤੀ ਸੀ ਔਰ ਤਾਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਇਸ ਕਰਕੇ ਬੰਦੀ ਛੁੜਕਿਆ ਜਾਂਦਾ ਹੈ ਔਰ ਸਮੁੱਚੇ ਸੰਸਾਰ ਭਰ ਵਿੱਚ ਵਸਦੇ ਹੋਏ ਸਿੱਖ ਇਸ ਦਿਨ ਨੂੰ ਬਨਦੀ ਛੋੜ ਦਿਵਸ ਦੇ ਨਾਮ ਦੇ ਨਾਲ ਹਮੇਸ਼ਾ ਯਾਦ ਕਰਦੇ ਨੇ ਔਰ ਬੜੇ ਸਤਿਕਾਰ ਦੇ ਨਾਲ ਬੜੇ ਉਲਾਸ ਦੇ ਨਾਲ ਬੜੇ ਉਤਸ਼ਾਹ ਦੇ ਨਾਲ ਬੜੇ ਚਾਹ ਦੇ ਨਾਲ ਇਸ ਤਿਉਹਾਰ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਨੁਸਰ ਸਾਹਿਬ ਜੀ ਵਿਖੇ ਔਰ ਸਮੁੱਚੇ ਸੰਸਾਰ ਭਰ ਵਿੱਚ ਵਸਦੇ ਹੋਏ ਸਿੱਖ ਬਨਦੀ ਛੋੜ ਦੇ ਨਾਮ ਤੇ ਮਨਾਉਂਦੇ ਹਨ ਔਰ ਥਾਂ ਥਾਂ ਤੇ ਚਾਹੇ ਘਰ ਹੋਵੇ ਚਾਹੇ ਕਾਰੋਬਾਰਿਕ ਰਾਰੇ ਹੋਣ ਚਾਹੇ ਗੁਰਪਾਸ਼ੂ ਮਾ ਦੀਆਂ ਹਵੇਟੀਆਂ ਹੋਣ ਹਰ ਥਾਂ ਤੇ ਦੀਪ ਮਾਲਾ ਕੀਤੀ ਜਾਂਦੀ ਹੈ ਕਿਉਂਕਿ ਜਿਸ ਦਿਨ ਸਤਪੁਰਨਾ ਨੇ ਰਿਹਾਲ ਹੋ ਕੇ ਤੇ ਸ੍ਰੀ ਅਮਰਸਰ ਸਾਹਿਬ ਦੇ ਕੋਲਣਾ ਸੀ ਮਾਤਾ ਗੰਗਾ ਜੀ ਦੇ ਆਦੇਸ਼ਾਂ ਤੇ ਬਾਬਾ ਬੁੰਡਾ ਸਾਹਿਬ ਜੀ ਨੇ ਤੇ ਹੋਰ ਨਾ ਸੰਗਤਾਂ ਨੇ ਦੇਸੀ ਕਿਉ ਦੇ ਦੀਵੇ ਬਾਲ ਕੇ ਤੇ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਖੁਸ਼ ਆਮ ਦੀ ਦਾਖਿਆ ਸੀ ਔਰ ਸਤਗੁਰੂ ਜੀ ਸੱਚਖੰਡ ਸ੍ਰੀ ਹਰਮਨਪੁਰ ਸਾਹਿਬ ਜੀ ਦੇਖੇ ਪਹਾਰੇ ਸਨ ਉਸ ਖੁਸ਼ੀ ਰੁੱਖ ਰੱਖ ਗਿਆ ਹੋਇਆ ਸਮੁੱਚਾ ਸੰਸਾਰ ਸਸਾਰ ਪਰਵਚ ਵਾਸਤੇ ਹੋਏ ਸਿੱਖ ਇਸ ਤਿਉਹਾਰ ਨੂੰ ਬੰਦੀ ਛੋੜ ਦੇ ਨਾਮ ਤੇ ਮਨਾਉਂਦੇ ਆਲੇ ਔਰ ਇਸ ਵਾਰ ਇਹ ਕੋ ਰੇਖਾ ਸੰਗਤ ਦੇ ਵਿੱਚ ਆਇਆ ਜਾ ਰਿਹਾ ਹੈ ਕਿ ਬੰਦੀ ਛੋੜ ਤਿਉਹਾਰ ਪੂਰੇ ਤਰੀਕ ਨੂੰ ਮਨਾਇਆ ਜਾਏ ਜਾਂ 21 ਤਰੀਕ ਨੂੰ ਮਨਾਇਆ ਜਾਏ ਔਰ ਸੰਗਤ ਜੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਪਰਵਾਰ ਸਿੰਘ ਜੀ ਵੱਲੋਂ ਇਹ ਤਿਉਹਾਰ 18 ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ ਸੋ ਸਮੂਚੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਇਸ ਤਿਉਹਾਰ ਨੂੰ ਬੰਦੇ ਛੋੜ ਦੇ ਉਸ ਨੂੰ 1 ਕਿ ਅਕਤੂਬਰ ਨੂੰ ਹੀ ਮਨਾਇਆ ਜਾਵੇ ਔਰ ਬੰਦੇ ਛੋੜ ਦੇ ਦਿਸਤੀਆਂ ਆਪ ਸੰਸਾਰ ਪਰਵ ਵਿਚ ਵਸਤੀਆਂ ਹੋਈਆਂ ਸੰਗਤਾਂ ਨੂੰ ਬਹੁਤ ਬਹੁਤ ਵਾਰਕਾ ਹੋਣ ਜਿੱਥੇ ਅਸੀਂ ਦੀਪਮਾਲਾ ਕਰਦੇ ਹਾਂ ਕਿਉਂਕਿ ਧੋ ਦੇ ਦੀਵੇ ਬਾਲਣੇ ਫੇਰ ਤੇ ਦੀਵੇ ਬਾਲਣੇ ਵਾਤਾਵਰਣ ਨੂੰ ਸੁਗੰਧਿਤ ਕਰਦੇ ਨੇ ਔਰ ਵਾਤਾਵਰਣ ਨੂੰ ਸ਼ੁੱਧ ਕਰਦੇ ਨੇ ਉਥੇ ਆਤਸ਼ਬਾਜੀ ਵੀ ਚਲਾਈ ਜਾਂਦੀ ਹੈ ਕਿਉਂਕਿ ਕੋਈ ਅੰਦਾਜ਼ਾ ਨਹੀਂ ਕੀਤਾ ਜਾ ਸਕਦਾ ਕਿ ਕਿੰਨਾ ਕੁ ਪਾਲਿਉਸ਼ਨ ਪਟਾਕਿਆਂ ਦੇ ਨਾਲ ਪੋਟਾਸ਼ ਦੇ ਨਾਲ ਆਕਾਸ਼ ਵਿੱਚ ਫੈਲਦਾ ਹੈ ਜੋ ਵਾਤਾਵਰਣ ਨੂੰ ਦੂਸ਼ਿਤ ਕਰਦਾ ਹੈ ਪਸ਼ੂਆਂ ਤੇ ਪੰਛੀਆਂ ਤੇ ਇਨਸਾਨਾਂ ਤੇ ਬੱਚਿਆਂ ਤੇ ਬਜ਼ੁਰਗਾਂ ਤੇ ਬਿਮਾਰਾਂ ਤੇ ਉਹਦਾ ਜਿਹੜਾ ਬਹੁਤ ਵੱਡਾ ਇੱਕ ਅਸਰ ਹੁੰਦਾ ਹੈ ਔਰ ਉਸ ਨੂੰ ਨਿਰਅਸਰ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਵਾਤਾਵਰਣ ਦਾ ਵਿਖਿਆਰ ਕਰਨਾ ਚਾਹੀਦਾ ਹੈ ਔਰ ਘੱਟ ਤੋਂ ਘੱਟ ਜਿਹੜੇ ਪੋਟਾਸ਼ ਦੇ ਪ੍ਰਦੂਸ਼ਿਤ ਜਿਹੜੇ ਪਟਾਕੇ ਨੇ ਉਹ ਚਲਾਉਣੇ ਚਾਹੀਦੇ ਨਹੀਂ ਆਖੇ ਚਲਾਉਣ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ ਹੈ ਔਰ ਵੱਤ ਤੋਂ ਵੱਤ ਸਾਨੂੰ ਵਾਤਾਵਰਣ ਦੀ ਸੰਭਾਲ ਕਰਨੀ ਚਾਹੀਦੀ ਹੈ ਇੱਕ ਅਹਿਦ ਕਰੀਏ ਕਿ ਇਸ ਤਿਉਹਾਰ ਤੇ ਜੋ ਆਪਾਂ ਬੰਦਿ ਸ਼ੋਰਦਭਤੀ ਹਾਰ ਮਨਾਉਣਾ ਹੈ ਇਸ ਤਿਉਹਾਰ ਤੇ ਕਟੋ-ਕਾਟ ਇੱਕ ਇੱਕ ਸਿੱਖ ਇੱਕ ਇੱਕ ਬੂਟਾ ਆਪਣੇ ਹੱਥਾਂ ਦੇ ਨਾਲ ਜਰੂਰ ਲਾਵੇ ਤਾਂ ਕਿ ਵਾਤਾਵਰਣ ਦੀ ਚੰਗੀ ਤਰ੍ਹਾਂ ਸੰਭਾਲ ਕੀਤੀ ਜਾ ਸਕੇ